ਕੇ ਲਾਈ ਹੈ ਜੀ। ਹੈਂਡ ਵਾਲੀ ਆ ਗਈ ਜੀ। ਉੱਪਰ ਫਾਈਬਰ ਹੁੱਡ ਆ ਗਿਆ ਜੀ, ਇਹ ਵੀ ਆਪਾਂ ਬਣਾ ਕੇ ਲਾਇਆ ਜੀ ਇਹਦੇ।
ਠੀਕ ਹੈ ਜੀ।
ਹਾਂਜੀ, ਆਹ ਰੰਗ ਦੀ ਕੁਆਲਿਟੀ ਆਪਾਂ ਦੁਬਾਰਾ ਦਿਖਾ ਦਿਓ ਜੀ।
ਓਕੇ ਜੀ।
ਟੂ ਕੇ ਪੇਂਟ ਹੈ ਜੀ ਇਹ, ਜਿਹੜਾ ਆਪਾਂ ਕਾਰਾਂ ਵਾਲਾ ਕਹਿ ਦਿੰਦੇ ਹਾਂ ਜੀ, ਇਹ ਉਹ ਪੇਂਟ ਹੈ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਆਮ ਪੇਂਟ ਨਾਲੋਂ ਕੋਈ ਫਰਕ ਹੈ ਤਾਂ ਜ਼ਿਆਦਾ ਜੀ?
ਪੂਰੀ ਫਰਕ ਹੈ ਬਾਈ ਜੀ, ਉਹ ਤਾਂ ਮਾਲਕ ਵੀਰ ਵੀਡੀਓ ਦੇਖ ਕੇ ਹੀ ਦੇਖ ਲੈਣਗੇ ਜੀ।
ਅੱਛਾ ਜੀ।
ਹਾਂਜੀ ਹਾਂ, ਕੰਮ ਤਾਂ ਬੋਲਦਾ ਬਾਈ ਜੀ।
ਠੀਕ ਹੈ ਜੀ ਹਾਂਜੀ।
ਹਾਂਜੀ, ਗੇਅਰ ਦੇ ਨਾੜ ਗਿਆਰਾਂ ਦੇ ਆਉਂਦਾ ਸੀ ਜੀ, ਗੇਅਰ ਉੱਦਾਂ ਦੀ ਰੱਖਿਆ ਜੀ।
ਠੀਕ ਹੈ ਜੀ।
ਅੱਜ ਕੱਲ੍ਹ ਆਪਾਂ ਸਾਈਡ ਵੀ ਸਾਈਡ ਗੇਅਰ ਵੀ ਕਰ ਦਿੰਦੇ ਹਾਂ ਜੀ, ਜਿਵੇਂ ਮਾਲਕ ਵੀਰ ਕਹਿੰਦੇ ਵੀ ਉੱਦਾਂ ਉੱਦਾਂ ਆਪਾਂ ਕਰੀ ਜਾਂਦੇ ਹਾਂ ਜੀ।
ਠੀਕ ਹੈ ਜੀ। ਅੱਛਾ, ਉਨਾਹਠ ਗਿਆਰਾਂ ਦੇ ਸਾਈਡ 'ਤੇ ਵੀ ਗੇਅਰ ਹੋ ਜਾਂਦੇ ਆਪਾਂ ਜੀ?
ਹਾਂਜੀ, ਸਾਈਡ 'ਤੇ ਵੀ ਆਉਂਦਾ ਜੀ।
ਅੱਛਾ, ਜੇ ਕਿਸੇ ਨੇ ਕਰਵਾਉਣੇ ਹੋਣ ਤਾਂ।
ਹਾਂਜੀ ਹਾਂਜੀ, ਆਪਾਂ ਕਰ ਸਾਰੀ ਦਿੰਦੇ ਹਾਂ ਜੀ, ਪਰ ਇਹਦੇ ਆਪਾਂ ਜਿੱਥੇ ਆਉਂਦਾ ਉੱਥੇ ਰੱਖਿਆ ਜੀ।
ਠੀਕ ਹੈ ਜੀ।
ਸੈਲਫ ਇਹਦੇ ਕਲੱਚ ਵਾਲਾ ਲਾਇਆ ਜੀ, ਛੋਟਾ ਸੈਲਫ ਹੈ ਜੀ।
ਅੱਛਾ ਜੀ।
ਹਾਂਜੀ ਹਾਂ, ਇਹਦੇ ਤੇ ਕਵਰ ਲਾਇਆ ਜੀ। ਲੈਂਸ
ਇਹਦਾ ਇਹਦਾ ਦੂਜੀ ਸੈਲਫ ਨਾਲ ਕੀ ਫਰਕ ਹੈ ਜੀ?
ਇਹ ਛੋਟਾ ਜੀ, ਨਾ ਤਾਂ ਇਹ ਰਾਉਂਡ ਲੈਂਦਾ ਜੀ ਇੰਨਾ ਵੀ ਉਹਨੂੰ ਚਾਬੀ ਨੂੰ ਆਪਾਂ ਹੱਥ ਲਾਵਾਂਗੇ ਤੇ ਪਹਿਲੇ ਨਾਲ ਦੀ ਨਾਲ ਸਟਾਰਟ ਹੈ ਜੀ ਇਹਦੇ ਨਾਲ।
ਓਕੇ। ਓਕੇ ਜੀ।
ਅੱਜ ਕੱਲ੍ਹ ਇਹੀ ਲੱਗਦਾ ਜਦੋਂ ਮੋਡੀਫਾਈ ਟਰੈਕਟਰ ਹੁੰਦੇ ਆ ਜੀ।
ਠੀਕ ਹੈ ਜੀ।
ਤੇ ਆਹ ਸਲੈਂਸਰ ਲਾਇਆ ਜੀ ਇਹਦੇ ਹਾਲੈਂਡ ਵਾਲਾ ਜੀ।
ਠੀਕ ਹੈ ਜੀ। ਆ ਇੱਕ ਵਾਰੀ ਸੈਲਫ ਹੋ ਗਈ।
ਸੈਲਫ ਹੋ ਗਈ, ਅਲਟਰਨੇਟਰ ਹੋ ਗਿਆ, ਟੋਟਲ ਸਮਾਨ ਹੀ ਨਵਾਂ ਲੱਗਦਾ ਜੀ।
ਓਕੇ ਜੀ, ਓਕੇ।
ਹਾਂਜੀ ਹਾਂ, ਆਹ ਬੋਨਟ ਆਪਾਂ ਪਹਿਲਾਂ ਜਿਵੇਂ ਦੱਸ ਹੀ ਦਿੱਤਾ ਜੀ, ਉੱਪਰ ਨੂੰ ਖੁੱਲ੍ਹਦਾ ਜੀ।
ਅੱਛਾ, ਹਾਂ, ਸ਼ੌਕਰ ਲੱਗੇ ਆ ਟਰੈਕਟਰ ਵਧੀਆ।
ਤੇ ਹਾਂਜੀ ਹਾਂ, ਇਹਦੇ ਡਬਲ ਸ਼ੌਕਰ ਆ ਗਏ ਜੀ ਇਹਦੇ। ਆਹ ਦੇਖੋ ਜੀ, ਆਹ ਸਾਰੇ ਤਾਹਾਂ ਜਾਂਦੇ ਆ ਜੀ,
ਵਾਹ ਜੀ ਵਾਹ। ਠੀਕ, ਵਾਹ।
ਆਹ ਬੰਦ ਹੋ ਗਏ।
ਠੀਕ ਹੈ ਜੀ। ਕਿਆ ਠੀਕ ਹੈ ਜੀ।
ਬਾਕੀ ਨਾਲ ਵੀਡੀਓ ਦਿਖਾਵਾਂਗੇ ਜੀ ਬਾਈਆਂ ਨੂੰ ਜਿਵੇਂ ਜਿਵੇਂ ਤਿਆਰ ਹੁੰਦੇ ਆ ਜੀ। ਇਹ ਆਪਣਾ ਚੈਨਲ ਹੈ ਜੀ ਜਵੰਦਾ ਫਾਰਮ, ਇਹ 'ਤੇ ਆਪਣੇ ਅਗਲੀ ਪਿਛਲੀਆਂ ਵੀਡੀਓ ਕੋਈ ਵੀ ਦੇਖ ਲਓ ਜੀ, ਇਹ 'ਤੇ ਸਾਰੀਆਂ ਹੁੰਦੀਆਂ ਨੇ ਤਕਰੀਬਨ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਓਕੇ ਓਕੇ ਅੱਛਾ, ਇਹ ਚੈਨਲ ਆ YouTube channel Jawanda farm
ਹਾਂਜੀ, YouTube channel ਹੈ ਜੀ ਜਵੰਦਾ ਫਾਰਮ। ਹਾਂਜੀ, ਫੋਰਡ ਛੱਤੀ ਸੌ ਜੀ।
Ford ਛੱਤੀ ਸੌ। ਠੀਕ ਹੈ, ਇਹ ਤੁਹਾਡਾ ਚੈਨਲ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਹੋਰ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਤੁਹਾਡੇ ਤੱਕ ਹਰ ਨੋਟ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਧੰਨਵਾਦ ਜੀ।